ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦਾ ਜਿਹੜਾ ਸ਼ਾਰਟ ਬਣਾ ਰਹੇ ਆ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭਾਜੀ ਪ੍ਰਤਾਪ ਸਿੰਘ ਸ਼ਾਹ ਹੋਰਾਂ ਦੇ ਫਾਰਮ ਤੋਂ ਚਾਰ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ। ਡਿਟੇਲ ਦੋਸਤੋ ਤੁਹਾਨੂੰ ਸ਼ਾਰਟ ਦੇ ਵਿੱਚ ਥੋੜੀ ਥੋੜੀ ਦੱਸ ਦਿੰਦੇ ਆ ਜੀ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪਹਿਲੇ ਨੰਬਰ ਦੀ ਸ਼ੁਰੂ ਕਰੀਏ ਜੀ।
ਭਾਜੀ ਸੂਆ ਦੂਜਾ ਜੇ, ਭੈਣ ਭਰਾਵਾਂ ਦੀ ਗਾੜੀ ਆਪਦੀ ਸਮਝ ਵੇਖ ਕੇ ਕੋਈ।
ਹਾਂਜੀ।
ਸੂਈ ਨੂੰ ਸਾਢੇ ਕੁ ਤਿੰਨ ਮਹੀਨੇ, ਬਣੀ ਸੋਰੀ ਮਹੀਨੇ ਦੇ ਉੱਤੇ ਆ।
ਦੁੱਧ ਕਿੰਨਾ ਜੀ?
ਦੁੱਧ ਭਾਜੀ ਸੱਤ ਲੀਟਰ ਆ ਪੱਕਾ।
ਮੁੱਲ ਕਿੰਨਾ ਜੀ?
ਮੁੱਲ ਭਾਜੀ ਜੋ ਮਰਜ਼ੀ ਕਰੀਏ।
ਹਾਂਜੀ।
ਆਪਾਂ ਜੀ ਤਰੇਹਠ ਹਜ਼ਾਰ ਦੇ ਵਿੱਚ ਪਹੁੰਚ ਕਰਨੀ, ਗੱਡੀ ਆਪਦੀ ਲੈ ਪੂਰੇ ਸੱਠ ਹਜ਼ਾਰ ਦੀ ਦੇ।
ਸੱਠ ਹਜ਼ਾਰ ਚ। ਇਹ ਤੋਂ ਅੱਗੇ ਦੋ ਨੰਬਰ ਜੀ।
ਹਾਂਜੀ। ਗਾੜੀ ਭਾਜੀ ਸੂਆ ਉਹਨਾਂ ਦੇ ਕਹਿਣ ਤਾਂ ਪਹਿਲਾ ਵਾ, ਭੈਣ ਭਰਾ ਆਪਦੀ ਸਮਝ ਵੇਖਣ, ਦੂਜਾ ਲਾ ਲੇ ਕੋਈ।
ਹਾਂਜੀ।
ਮਗਰ ਕੱਟੀ ਜੇ, ਸਾਢੇ ਕੁ ਤਿੰਨ ਮਹੀਨੇ ਸੂਈ ਆ, ਬਣੀ ਸੌਰੀ ਵੀ ਮਹੀਨੇ ਖੰਡ ਦੀ ਆ। ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਹੈ।
ਦੁੱਧ ਕਿੰਨਾ ਜੀ? ਦੁੱਧ ਕਿੰਨਾ?
ਦੁੱਧ ਭਾਜੀ ਸੱਤ ਲੀਟਰ ਆ ਪੱਕਾ, ਛੇ ਲਾ ਲੇ ਕੋਈ।
ਹਾਂਜੀ, ਠੀਕ ਹੈ ਜੀ। ਮੁੱਲ ਕਿੰਨਾ ਜੀ?
ਇਹਦੀ ਭਾਜੀ ਹੈਗੀ ਜੇ ਪਹੁੰਚ ਛਪੰਜਾ ਹਜ਼ਾਰ ਤੇ ਗੱਡੀ ਆਪਦੀ ਲੈਵੇ ਤਰਵੰਜਾ ਦੀ ਦੇਣੀ।
ਇਹ ਤੋਂ ਅੱਗੇ ਜੀ ਤਿੰਨ ਨੰਬਰ।
ਗਾੜੀ ਵੀ ਭਾਜੀ ਚੰਗੀ ਮਹੀਂ ਆ, ਸਾਢੇ ਕੁ ਤਿੰਨ ਮਹੀਨੇ ਸੂਈ ਆ ਤੇ ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ।
ਹੂੰ। ਹਾਂਜੀ। ਦੁੱਧ ਕਿੰਨਾ ਜੀ?
ਦੁੱਧ ਭਾਜੀ ਸੱਤ ਆ, ਕੋਈ ਛੇ ਲਾਵੇ।
ਮੁੱਲ ਕਿੰਨਾ ਜੀ?
ਮੁੱਲ ਭਾਜੀ ਇਹਦੀ ਅੜਤਾਲੀ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਆਪਦੀ ਲੈਵੇ ਪੂਰੇ ਪੰਤਾਲੀ ਹਜ਼ਾਰ ਦੀ ਦੇਣੀ।
ਇਹ ਤੋਂ ਅੱਗੇ ਚਾਰ ਨੰਬਰ ਜੀ।
ਗਾੜੀ ਭਾਜੀ ਵੱਡੀ ਮੈਂ ਜੀ।
ਹੂੰ। ਸੂਆ ਕਿੰਨਾ ਜੀ?
ਸੂਆ ਭਾਜੀ ਭੈਣ ਭਰਾਵਾਂ ਦੇ ਗਾੜੀ ਆ, ਤੀਜਾ ਲਾਵੇ ਕੋਈ, ਚੌਥਾ ਲਾਵੇ, ਭਾਵੇਂ ਦਸਵਾਂ ਲਾਵੇ।
ਹਾਂਜੀ। ਦੁੱਧ ਕਿੰਨਾ ਜੀ?
ਦੁੱਧ ਭਾਜੀ ਸੱਤ ਆ, ਕੋਈ ਛੇ ਲਾਵੇ।
ਮੁੱਲ ਕਿੰਨਾ ਜੀ?
ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ ਤੇ ਸੂਈ ਨੂੰ ਸਾਢੇ ਕੁ ਤਿੰਨ, ਚਾਰ, ਚਾਰ ਪੰਜ ਮਹੀਨੇ ਹੋਏ ਜੀ।
ਮੁੱਲ ਕਿੰਨਾ ਕਰਨਾ ਜੀ?
ਮੁੱਲ ਭਾਜੀ ਇਹਦੀ ਇਕਵੰਜਾ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਆਪਦੀ ਲਵੇ ਅੜਤਾਲੀ ਹਜ਼ਾਰ ਦੀ ਦੇਣੀ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ ਜੀ। ਦੋਸਤੋ ਦੋ ਨੰਬਰ ਤੇ ਜਿਹੜੀ ਮੱਝ ਵਿਖਾਈ, ਉਹਦੇ ਮਗਰ ਬੱਚਾ ਕੱਟੀ ਜੇ।
ਇਹਨਾਂ ਦੀ।